ਸੋ ਵਚਨ ਸਾਨੂੰ ਇਦਾਂ ਦੱਸਦਾ ਕਿ ਜੇਕਰ ਪਰਮੇਸ਼ਵਰ ਰਾਖੀ ਨਾ ਕਰੇ ਤੇ ਭਾਵੇਂ ਅਸੀਂ ਜਿੰਨੇ ਮਰਜ਼ੀ ਰਾਖੀ ਕਰਨ ਵਾਲੇ ਜਿਹੜੇ ਆ ਉਹ ਰੱਖ ਲਈਏ, ਜਿੰਨੇ ਮਰਜ਼ੀ ਲੋਕੀ ਰਾਖੀ ਕਰਨ ਵਾਸਤੇ ਖਲੋ ਜਾਣ, ਉਹ ਵਿਅਰਥ ਆ। ਇਨਸਾਨ ਇਨਸਾਨ ਤੋਂ ਰਾਖੀ ਕਰ ਸਕਦਾ ਹੈ, ਪਰ ਇਨਸਾਨ ਪਰਮੇਸ਼ਵਰ ਦੇ ਕ੍ਰੋਧ ਦਾ ਸਾਹਮਣਾ ਨਹੀਂ ਕਰ ਸਕਦਾ। ਇੱਥੇ ਵਚਨ ਦੇ ਵਿੱਚ ਲਿਖਿਆ, ਜੇ ਯਹੋਵਾ ਹੀ ਸ਼ਹਿਰ ਦੀ ਰਾਖੀ ਨਾ ਕਰੇ ਤੇ ਰਾਖੇ ਦਾ ਜਾਗਣਾ ਵਿਅਰਥ ਆ। ਮੰਨ ਲਓ ਕਿ ਕੋਈ ਰਾਖਾ ਆ, ਉਹ ਸ਼ਹਿਰ ਦੇ ਵਿੱਚ ਤੁਰਿਆ ਫਿਰਦਾ ਆ, ਹੋਕਾ ਦੇ ਰਿਹਾ ਆ ਕਿ ਬਾਹਰੋਂ ਕੋਈ ਆਣ ਕੇ ਸ਼ਹਿਰ ਦੇ ਉੱਤੇ ਹਮਲਾ ਨਾ ਕਰੇ, ਕਿਸੇ ਦੇ ਘਰ ਚੋਰੀ ਨਾ ਹੋ ਜਵੇ। ਕੀ ਉਹ ਰਾਖਾ ਉਸ ਸ਼ਹਿਰ ਦੇ ਵਿੱਚ ਬਿਮਾਰੀ ਆਉਣ ਤੋਂ ਰੋਕ ਸਕਦਾ ਆ? ਕੀ ਉਹ ਰਾਖਾ ਭੁਚਾਲ ਆਉਣ ਤੋਂ ਰੋਕ ਸਕਦਾ? ਕੀ ਉਹ ਰਾਖਾ ਮੀਂਹ ਹਨੇਰੀ ਆਉਣ ਤੋਂ ਰੋਕ ਸਕਦਾ? ਕੀ ਉਹ ਰਾਖਾ ਘਰਾਂ ਵਿੱਚ ਹੋਣ ਵਾਲੇ ਕਲੇਸ਼ ਨੂੰ ਰੋਕ ਸਕਦਾ? ਨਹੀਂ।